D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਾਤੜਾਂ, ਜਿੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਤੇ ਸਮੱਸਿਆ ਕੀ ਕਾਰਨ ਹੁੰਦੀ ਹੈ, ਇਹਦੇ ਬਾਰੇ ਤੁਹਾਨੂੰ ਦੱਸਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਨੈਸ਼ਨਲ ਹਾਈਵੇਜ਼ ਰੋਡ ਦੇ ਉੱਤੇ ਪਟਿਆਲਾ ਸੰਗਰੂਰ ਰੋਡ ਕੈਂਚੀਆਂ ਨੇ, ਜਿੱਥੇ ਰੋਡ ਦੇ ਉੱਤੇ ਗੱਡੀਆਂ ਤੇ ਰੇਹੜੀਆਂ ਖੜੀਆਂ ਨੇ। ਟ੍ਰੈਫਿਕ ਸ਼ਾਮ ਨੂੰ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਦੇ ਕਾਰਨ ਤੁਸੀਂ ਦੇਖ ਸਕਦੇ ਹੋ, ਜਿਸ ਦੇ ਕਾਰਨ ਇੱਥੇ ਟ੍ਰੈਫਿਕ ਨੂੰ ਦਿੱਕਤ ਆਉਂਦੀ ਹੈ। ਹਾਦਸਿਆਂ ਨੂੰ ਦੇ ਰਹੀਆਂ ਨੇ ਇਹ ਖੜੀਆਂ ਗੱਡੀਆਂ, ਹਾਦਸਿਆਂ ਨੂੰ ਮੌਕਾ ਦੇ ਰਹੀਆਂ ਨੇ ਕਿ ਕਦੋਂ ਇੱਥੇ ਕੋਈ ਹਾਦਸਾ ਹੋਵੇ। ਤੁਸੀਂ ਦੇਖ ਸਕਦੇ ਹੋ ਸ਼ਰੇਆਮ ਰੋਡ ਦੇ ਉੱਤੇ, ਨੈਸ਼ਨਲ ਹਾਈਵੇ ਰੋਡ ਦੇ ਉੱਤੇ ਖੜੀਆਂ ਕਰਕੇ ਗੱਡੀਆਂ ਸਬਜ਼ੀ ਵੇਚੀ ਜਾ ਰਹੀ ਹੈ, ਜਦ ਕਿ ਟ੍ਰੈਫਿਕ ਬਹੁਤ ਜ਼ਿਆਦਾ ਹੈ। ਬੰਦੇ ਦਾ ਲੰਘਣਾ ਵੀ ਸੜਕ ਦੇ ਉੱਤੋਂ ਬਹੁਤ ਜ਼ਿਆਦਾ ਔਖਾ ਹੈ। ਦੇਖ ਸਕਦੇ ਹੋ ਤੁਸੀਂ।
ਮਟਰ ਆ ਗਏ ਵਧੀਆ ਹਰੇ ਮਟਰ, 100 ਰੁਪਏ ਦੇ 1.5 ਕਿਲੋ, 100 ਰੁਪਏ ਦੇ 1.5 ਕਿਲੋ।
ਨੈਸ਼ਨਲ ਹਾਈਵੇ ਰੋਡ ਹੈ ਇਹ, ਪਟਿਆਲਾ ਰੋਡ ਤੇ ਸੰਗਰੂਰ ਨੂੰ ਮੁੜਦੀ ਹੈ, ਜਿੱਥੋਂ ਕੈਂਚੀਆਂ ਸੇ ਪੈਲਸ ਦੇ ਨਾਲ ਬਿਲਕੁਲ ਹੀ ਸੜਕ ਦੇ ਉੱਪਰ ਗੱਡੀਆਂ ਖੜੀਆਂ ਕਰਕੇ ਸਬਜ਼ੀ ਵੇਚੀ ਜਾ ਰਹੀ ਹੈ।